ਸੋ ਲੋ ਵੀ ਕਿਸਾਨ ਵੀਰੋ, ਪਹਿਲਾਂ ਚਵਾਈ ਦੇਖੋ ਸਟਾਰਟਿੰਗ ਦੇ ਵਿੱਚ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਆ ਤੇ ਚੋਣ ਵਗੈਰਾ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਬਾਈ ਮੂਹਰੇ ਥਰਾ ਧਾਰਾ ਮਾਰ ਦਿਓ। ਸੋ ਚਵਾਈ ਦੇਖੋ ਪਹਿਲਾਂ ਤਾਂ, ਕਿਆ ਬਾਤ ਆ, ਭੂਕਾ ਵਰਗਾ ਚੋਣਾ, ਇੱਕ ਨੰਬਰ ਚਵਾਈ। ਬਾਈ ਜੀ, ਚੋਣ ਦਾ ਉਹਦਾ ਨਜ਼ਾਰਾ ਜਮਾ।
ਬਹੁਤ ਨਜ਼ਾਰਾ ਆਉਂਦਾ ਜੀ, ਬਹੁਤ ਟੌਪ ਦੀ ਚੋਈ ਹੈ ਵੀਰੇ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਤੇ ਚੋਣ ਕਿਆ ਬਾਤ ਆ, ਫੁੱਟ ਫੁੱਟ ਦੀ ਪਿੱਛੇ ਥਣ ਪਿਆ ਹਨਾ। ਸੋ ਵੀਰੋ, ਚਵਾਈ ਦੇਖੋ ਸਟਾਰਟਿੰਗ 'ਚ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਪਏ ਆ ਤੇ ਚੋਣ ਚਵਾ ਦੀ ਬੜੀ ਖਰੀ ਆ।
ਹਾਂਜੀ ਹਾਂਜੀ।
ਤੇ ਬਾਈ ਤਾਂ ਆਪਾਂ ਪੁੱਛਦੇ
ਪੰਦਰਾਂ ਲੀਟਰ ਪਲੂਣ ਦਾ ਝੋਟੇ ਦਾ ਦੁੱਧ ਦਿੱਤਾ ਵਾ ਜੀ।
ਜੀ। ਤੇ
ਐਲ ਡੀ ਐਫ ਦੀ ਆਪ ਆ ਗਈ ਇਹ ਤੇ ਦਾਰੇ ਦਾ ਮਗਰ ਬੱਚਾ ਇਹਦੇ।
ਅੱਛਾ ਅੱਛਾ, ਦਾਰੇ ਦਾ ਬੱਚਾ। ਤੇ ਆਪ ਨਹੀਂ ਪੁੱਛਿਆ ਵੀ ਕਿਹੜੇ ਸੀਮਨ ਦੀ ਐਲਡੀਐਫ ਵਾਲੇ ਦੇ?
ਹਾਂਜੀ, ਐਲ ਡੀ ਐਫ ਵਾਲੇ ਦੀ ਹੈ ਜੀ।
ਠੀਕ ਆ ਵੀ ਐਲਡੀਐਫ ਦੇ ਸੀਮਨ, ਮੰਨ ਲਾ ਬੱਚਾ ਵੀ ਕਹਾ ਉਹ ਐਲਡੀਐਫ ਦੇ ਲਾਇਆ ਵਾ ਹਨਾ ਸੀਮਨ ਜੀ।
ਹਾਂਜੀ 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 ਹਾਂਜੀ।
ਤੇ ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂ ਐਤਕੀ ਜੀ ਇਹ?
ਦੁੱਧ ਸੋਲਾਂ ਤੋਂ ਪਲੱਸ ਦੀ ਐਤਕੀ ਹੈਗਾ ਅੰਦਾਜ਼ਾ ਇਹਦਾ।
ਅੱਛਾ, ਪਿਛਲੇ ਸੂਏ ਮਾਲਕ ਨੇ ਕੀ ਦੱਸਿਆ ਆਪਾਂ ਨੂੰ?
ਪੰਦਰਾਂ ਲੀਟਰ ਕਹਿੰਦੇ ਪਲੂਣ ਦਾ ਦਿੱਤਾ ਹੋਇਆ ਜੀ।
ਅੱਛਾ, ਮਾਲਕ ਨੇ ਅੱਛਾ ਪਲੂਣ ਦਾ ਇਹਦਾ ਪੰਦਰਾਂ ਕਿਲੋ ਚੋਇਆ ਵਾ।
ਹਾਂਜੀ
ਕਹਿੰਦਾ ਬਾ ਪੰਦਰਾਂ ਮੰਨ ਕੇ ਹੀ ਬੰਦਾ ਭਾਵੇਂ ਪਰਚੇਸ ਕਰ ਲੇ ਵੀ ਪੰਦਰਾਂ ਵਾਲੀ ਝੋਟੀ
ਹਾਂਜੀ। ਜੇ ਜਿਹਨੇ ਬਰੀਡ ਤੇ ਤਿਆਰ ਕਰਨੀ ਹੈ ਝੋਟੀ ਬਰੀਡ ਵਾਲੀ ਹੈ ਜੀ। ਬੱਚੇ ਬੁੱਚੇ ਲੈਣੇ ਹੈਗਾ, ਬਹੁਤ ਚੰਗੇ ਨਸਲ ਦੀ ਝੋਟੀ ਹੈ।
ਜੀ ਮਗਰ ਜੀ। ਸੋ ਲਕਸ਼ਮੀ ਡੇਅਰੀ ਫਾਰਮ ਦੇ ਸੀਮਨ ਦੀ ਇਹ ਝੋਟੀ ਆਪ ਆਏ ਨਹੀਂ ਕਨਫਰਮ ਕਿਹੜੇ ਸੀਮਨ ਦੀ ਆ, ਮਗਰ ਕੱਟਾ ਦਾਰੇ ਦਾ ਆ ਗਿਆ। ਐਲਡੀਐਫ ਦੇ ਵੀਰ ਸੀਮਨ ਵਰਤਦੇ ਸੀਗੇ ਤੇ ਜੇਰ ਪ੍ਰੋਪਰ ਡਾਨਾ ਜਾਵਾ ਹਨਾ।
ਓਕੇ ਜੀ, ਜੀਰੋ ਸਾਹਮਣੇ ਬਰਾਂਡੇ ਦੇ ਵਿੱਚ ਪਈ ਆ।
ਸੋ ਵੀਰੋ, ਜੇਰ ਦੇਖ ਸਕਦੇ ਪ੍ਰੋਪਰ ਕੰਪਲੀਟ ਆ, ਜੇਰ ਆ ਪਈ ਆ। ਸੋ ਵੀਰੋ, ਸਿੰਗ ਸਾਜ ਵਗੈਰਾ ਤੁਸੀਂ ਝੋਟੀਆਂ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੇ ਵਜਨ ਵਜੂਦ ਵਾਲੀ। ਤੇ ਬਾਕੀ ਥਣ ਲੇਵਾ ਦੇਖੋ, ਜਿਹਨਾਂ ਆਪਾਂ ਥੱਲੇ ਕਹਿੰਦੇ ਨਾ four by four, four by four ਹੀ ਆ ਜਮਾ। ਜੇਰ ਓਕੇ ਆ, ਧਾਰਾ ਓਕੇ ਆ, ਬੱਚਾ ਆ ਗਿਆ ਮਗਰ ਮੇਲ ਕਾਫ ਕੱਟਾ। ਤੇ ਬਾਈ ਜੀ, ਰੇਟ ਇਹਦਾ ਕੀ ਰਹੂਗਾ?
ਰੇਟ ਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਰਹੂਗਾ ਜੀ, ਬਸ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ? ਸੋ ਵੀਰੋ, ਇੱਕ ਲੱਖ ਸੱਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂ। ਚੰਗੀ ਵਜਨ ਵਜੂਦ ਵਾਲੀ ਝੋਟੀ, ਦੂਜਾ ਸੂਆ, ਤਾਜੀ ਸੂਈ ਸਵਾਈ, ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਕਿਸੇ ਪਾਸਿਓਂ ਝੋਟੀ ਹੱਥ ਤਰਾਣੀ, ਬੱਚਾ ਮੇਲ ਕਾਫ ਕੱਟਾ ਹੈਗਾ। ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਵੀਰ ਦਾ ਹੈਗਾ ਨੰਬਰ
ਬਾਕੀ ਬੱਚੇ ਨੂੰ ਰਜਾ ਕੇ ਹੁਣ ਦੋ ਲੀਟਰ ਨੂੰ ਬੋਲਾ ਵੀ ਕੱਢਿਆ ਹੋਇਆ ਇਹਦਾ।
ਜੀ। ਕਹਿੰਦਾ ਬਾ ਚੰਗਾ ਵੀਰ ਸਾਹਮਣੇ ਨਾਲ ਹੋਇਆ ਖਰਾ ਦੁੱਧ ਪੰਦਰਾਂ ਕਿਲੋ ਪਾਉਣ ਵਾਲੀ ਝੋਟੀ ਜੀ।
ਪੰਦਰਾਂ ਦੁੱਧ ਪਲੱਸ ਵਾਲੀ ਹੋਈ ਹੈ ਜੀ। ਹਾਂਜੀ,
ਸੁਬਰ ਸਿੰਘ ਮੂੰਹ ਮੱਥਾ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ। ਤੇ ਬਾਕੀ ਲੇਵੇ ਦੀ ਬਣਤਰ ਦੇਖੋ, ਡਿਜ਼ਾਈਨ ਜੂਨ ਬੜੇ ਚੰਗੇ ਆ, ਅਗਾੜੀ ਪਛਾੜੀ ਵੀ ਥਾਣ ਵਗੈਰਾ ਸਾਰੇ ਜਮਾ ਚਾਰੇ ਓਕੇ ਆ ਹਨਾ।
ਓਕੇ ਜੀ, ਓਕੇ।
ਸੋ ਵੀਰ, ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਵੀਰ ਦਾ ਨੰਬਰ ਆ। ਤਾਜੀ ਸੂਈ ਸਵਾਈ, ਜੇਰ ਧਾਰ ਰੋਕ ਕੇ ਇੱਕ ਲੱਖ ਸੱਠ ਹਜ਼ਾਰ ਰੁਪਏ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਤੇ ਥਣ ਹਵਾਨਾ ਵੇਖੋ ਨੇੜੇ ਤੋਂ ਫੇਰ ਦਿਖਾ ਦਈਏ, ਸੋਹਣਾ ਸਾਫ ਸੁਥਰਾ ਸੂਈ ਸਵਾਈ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਦਿੱਤਾ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।